ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਇੱਕ ਵਾਰੀ ਫਿਰ ਤੁਹਾਡਾ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਿਲਕੁਲ ਇੱਕ ਇੰਪੋਰਟੈਂਟ ਜਾਣਕਾਰੀ ਦੇਵਾਂਗੇ ਤੇ ਜਰੂਰ ਵੀਡੀਓ ਨਾਲ ਬਣੇ ਰਹੋ। ਬਾਕੀ ਜਿਹੜੀ ਅੱਜ ਵਾਲੀ ਵੀਡੀਓ ਇਹ ਤੁਹਾਡੇ ਲਈ Information ਤੇ ਬਣਨ ਵਾਲੀ ਆ। ਬਾਕੀ ਕੱਲ ਤੋਂ ਜਿਹੜੀ ਵੀਡੀਓ ਆਊਗੀ ਤੁਹਾਡੇ ਲਈ, ਉਹ ਵਲੌਗ ਸਟਾਰਟ ਕਰਾਂਗੇ, ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਹੋਇਆ, ਜਿਹੜੇ ਵੀ Tractor ਦਾ ਕੰਮ ਕਰ ਰਹੇ ਆ, ਉਹ ਸਾਰੀ ਵੀਡੀਓ ਤੁਹਾਡੇ ਲਈ ਅਪਲੋਡ ਕਰਾਂਗੇ, ਠੀਕ ਹੈ। ਜਿਹੜੀ ਅੱਜ ਇਹ ਵੀਡੀਓ ਬਣਨ ਜਾ ਰਹੀ ਆ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਟਰਬੋ ਚਾਰਜਰ ਕਿਹੜੇ ਇੰਜਨਾਂ ਦੇ ਵਿੱਚ ਲੱਗਦਾ ਜਾਂ ਕਿਹੜੇ ਇੰਜਨਾਂ ਵਿੱਚ ਟਰਬੋ ਲੱਗਣ ਲਈ ਜਾਂ ਕਿਹੜੇ ਟਰੈਕਟਰਾਂ ਦੇ ਵਿੱਚ ਟਰਬੋ ਲੱਗਣ ਲਈ ਆਪਾਂ ਨੂੰ ਕੀ ਕੁਝ ਕਰਨਾ ਪੈਂਦਾ। ਵੀਡੀਓ ਲੰਬੀ ਜ਼ਰੂਰ ਹੋਊਗੀ, ਜ਼ਰੂਰ ਸ਼ੁਰੂ ਤੋਂ ਲੈ ਕੇ ਤੁਸੀਂ ਅੰਤ ਤੱਕ ਸੁਣ ਕੇ ਜਾਣਾ, ਹਨਾ, ਨਹੀਂ ਫਿਰ ਵੀਡੀਓ ਦੇਖਣ ਦਾ ਕੋਈ ਫਾਇਦਾ ਨਹੀਂ, ਹਨਾ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਕੱਲ ਬਹੁਤ ਜ਼ਿਆਦਾ ਨਵੇਂ ਮੁੰਡਿਆਂ ਦਾ ਕਰੇਜ ਆ, ਹਨਾ, ਟਰਬੋ ਲਵਾਉਣ ਦਾ। ਤੁਸੀਂ ਆਪਣੇ ਟਰੈਕਟਰਾਂ ਦੇ ਉੱਪਰ ਟਰਬੋ ਲਵਾ ਰਹੇ ਹੋ, ਕਈ Tractor ਕੰਪਨੀ ਫਿਟਡ ਟਰਬੋ ਆਉਂਦੇ ਆ, ਉਹਨਾਂ ਦੇ ਉੱਪਰ ਵੱਡੀ ਟਰਬੋ ਲਵਾ ਰਹੇ ਹੋ, ਜਾਂ ਜਿਹੜੇ Tractor ਨਾਨ ਟਰਬੋ ਆਉਂਦੇ ਉਹਨਾਂ ਦੇ ਉੱਪਰ ਟਰਬੋ ਲਵਾ ਰਹੇ ਹੋ। ਦੇਖੋ ਸੱਜਣੋ, ਪਹਿਲਾਂ ਤੁਹਾਨੂੰ ਇਹ ਜ਼ਰੂਰੀ ਪਤਾ ਹੋਣਾ ਚਾਹੀਦਾ ਟਰਬੋ ਚਾਰਜਰ ਹੁੰਦਾ ਕੀ ਹੈ। ਟਰਬੋ ਚਾਰਜਰ ਇੱਕ ਆਪਣੇ ਹਵਾ ਦੇ ਪ੍ਰੈਸ਼ਰ ਨੂੰ ਹਵਾ ਦੇ ਪ੍ਰੈਸ਼ਰ ਨੂੰ ਜਿਹੜਾ ਹੈਗਾ ਪਿਸਟਨ ਲਾਈਨਰ ਦੇ ਵਿੱਚ ਕੰਪਰੈਸ ਕਰਦਾ। ਟਰਬੋ ਚਾਰਜਰ ਹੁੰਦਾ ਕੀ ਹੈ? ਜਿਹੜਾ ਹਵਾ ਦੇ ਪ੍ਰੈਸ਼ਰ ਨੂੰ ਜਿਹੜਾ ਇੰਜਨ ਦੇ ਵਿੱਚ ਕੰਪਰੈਸ਼ਰ ਕਰਦਾ ਐਗਜ਼ੌਸਟ ਵਾਲੀ ਪਾਵਰ ਨੂੰ ਲੈ ਕੇ। ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ ਸਾਈਡ ਟਰਬੋ ਦੇ ਜਿਹੜਾ ਐਗਜ਼ੌਸਟ ਬੈਂਡ ਲੱਗਿਆ ਹੁੰਦਾ, ਦੂਜੇ ਪਾਸੇ ਇਨਟੇਕ ਬੈਂਡ ਲੱਗਿਆ ਹੁੰਦਾ। ਜਦੋਂ ਤੁਹਾਡੇ ਇੰਜਨ ਦੇ ਵਿੱਚੋਂ ਐਗਜ਼ੌਸਟ ਬਾਹਰ ਨਿਕਲਦੀ ਆ, ਐਗਜ਼ੌਸਟ ਗੈਸ ਬਾਹਰ ਨਿਕਲਦੀ ਆ, ਤਾਂ ਉਹ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਜਿਹੜੀ ਤੁਹਾਡੇ ਐਗਜ਼ੌਸਟ ਟਰਬਾਈਨ ਨੂੰ, ਜੋ ਕਿ ਟਰਬੋ ਦਾ ਇੱਕ ਐਗਜ਼ੌਸਟ ਟਰਬਾਈਨ ਹੁੰਦਾ, ਉਹਦੇ ਨਾਲ ਟੱਚ ਕਰਦੀ ਬਲੇਡਾਂ ਦੇ ਨਾਲ, ਤਾਂ ਉਹਨੂੰ ਬਹੁਤ ਜ਼ਿਆਦਾ ਸਪੀਡ ਦੇ ਉੱਪਰ ਘੁਮਾਉਂਦੀ ਆ। ਜਦੋਂ ਸ਼ਾਫਟ ਘੁੰਮਦੀ ਆ ਤਾਂ ਉਹ ਆਪਣੀ ਇੱਕ ਸ਼ਾਫਟ ਤੇ ਕੰਟੈਕਟ ਹੁੰਦੀ ਆ ਤੇ ਦੂਸਰੇ ਪਾਸੇ ਇੰਪੈਲਰ ਲੱਗਿਆ ਹੁੰਦਾ ਦੂਸਰਾ ਇਨਟੇਕ ਵਾਲਾ, ਜੋ ਕਿ ਜਦੋਂ ਇਧਰੋਂ ਐਗਜ਼ੌਸਟ ਦੇ ਵਿੱਚ ਪਾਵਰ ਮਿਲੀ ਤਾਂ ਉਸ ਪਾਵਰ ਦੇ ਨਾਲ ਜਿਹੜੀ ਹਵਾ ਦੂਜੇ ਪਾਸੋਂ ਪ੍ਰੈਸ਼ਰ ਦੇ ਨਾਲ ਖਿੱਚ ਕੇ ਇੰਜਨ ਦੇ ਵਿੱਚ ਭੇਜਦਾ ਗਾ, ਜਿਹਨੂੰ ਕਿ ਤੁਸੀਂ ਟਰਬੋ ਚਾਰਜਰ ਕਹਿੰਦੇ ਹੋ। ਇਹ ਤਾਂ ਲਗਭਗ ਸਾਰਿਆਂ ਨੂੰ ਪਤਾ ਹੀ ਆ।
ਹੁਣ ਕੰਮ ਕੀ ਕਰਦਾ ਟਰਬੋ ਇੰਜਨ ਦੇ ਵਿੱਚ? ਦੇਖੋ, ਜਦੋਂ ਤੁਹਾਨੂੰ ਪਤਾ ਸਾਰੇ ਜਿੰਨੇ ਵੀ ਡੀਜ਼ਲ ਇੰਜਨ ਆਉਂਦੇ ਆ, ਫੋਰ ਸਟ੍ਰੋਕ ਦੇ ਨਾਲ ਆਉਂਦੇ ਆ। ਚਲੋ ਹੁਣ ਪੈਟਰੋਲ ਇੰਜਨ ਵੀ ਫੋਰ ਸਟ੍ਰੋਕ ਆ ਗਏ, ਪਰ ਲੇਕਿਨ ਜਿਹੜੇ ਡੀਜ਼ਲ ਇੰਜਨ ਆ, ਜਿੰਨੇ ਵੀ Tractor ਆਂ ਦੇ ਵਿੱਚ ਕੰਮ ਕਰ ਰਹੇ ਆ, ਫੋਰ ਸਟ੍ਰੋਕ ਦੇ ਉੱਪਰ ਕੰਮ ਕਰਦੇ ਆ। ਸਟ੍ਰੋਕ ਦਾ ਮਤਲਬ ਹੁੰਦਾ ਆਪਣਾ ਜਦੋਂ ਪਿਸਟਨ ਬਾਟਮ ਤੇ ਖੜ ਜਾਂਦਾ ਆ, ਸੌਰੀ, ਟੀਡੀ ਤੇ ਖੜ ਜਾਂਦਾ, ਟੀਡੀਸੀ ਤੇ, ਟੌਪ ਡੈਡ ਸੈਂਟਰ ਕਹਿੰਦੇ ਆ ਇਹਨੂੰ। ਜਦੋਂ ਪਿਸਟਨ ਬਿਲਕੁਲ ਉੱਪਰਲੀ ਕਾਲਰ ਦੇ ਉੱਪਰ ਖੜ ਜਾਂਦਾ, ਬਲੌਕ ਦੇ ਬਿਲਕੁਲ ਉੱਪਰ ਆ ਜਾਂਦਾ ਫੇਸ ਤੋਂ ਤੇ ਬਾਟਮ ਤੱਕ, ਜਿੱਥੋਂ ਤੱਕ ਉਹਦੀ ਥੱਲੇ ਜਾਣ ਦੀ ਜਿਹੜੀ ਪਿਸਟਨ ਦੀ ਸ਼ਮਤਾ ਮੁੱਕ ਜਾਂਦੀ ਆ, ਵੀ ਉੱਪਰ ਤੋਂ ਲੈ ਕੇ ਥੱਲੇ ਤੱਕ ਜਿਹੜਾ ਪਿਸਟਨ ਜਿੰਨਾ ਜਾ ਸਕਦਾਗਾ, ਉਹ ਜਿੰਨਾ ਆਪਣਾ ਏਰੀਆ ਕਵਰ ਕਰਦਾ, ਉਹਨੂੰ ਸਟ੍ਰੋਕ ਕਹਿੰਦੇ ਆ। ਇੱਕ ਵਾਰੀ ਇੰਜਨ ਨੂੰ ਪਾਵਰ ਲੈਣ ਲਈ, ਇੱਕ ਵਾਰੀ ਸਟ੍ਰੋਕ, ਇੱਕ ਇੱਕ ਸਟ੍ਰੋਕ ਪੂਰੀ ਕਰਨ ਲਈ ਉਹਨੂੰ ਇੱਕ ਇੱਕ ਵਾਰੀ ਪਾਵਰ ਮਿਲਦੀ ਆ। ਕਹਿਣ ਦਾ ਮਤਲਬ ਜੇ ਚਾਰ ਸਟ੍ਰੋਕਾਂ ਇੰਜਨ ਦੀਆਂ ਤਾਂ ਉਹਦੇ ਵਿੱਚ ਇੱਕ ਸਟ੍ਰੋਕ ਪਾਵਰ ਵਾਲੀ ਹੁੰਦੀ ਆ। ਤਿੰਨ ਸਟ੍ਰੋਕਾਂ ਦੇ ਵਿੱਚ ਉਹਨੇ ਵਾਲਵਾਂ ਨੇ ਕੰਮ ਕਰਨਾ ਹੁੰਦਾ ਤੇ ਸਕਸ਼ਨ ਸਟ੍ਰੋਕ ਨੇ ਕੰਮ ਕਰਨਾ ਹੁੰਦਾ। ਹੁੰਦਾ ਕੀ ਆ, ਸਭ ਤੋਂ ਪਹਿਲਾਂ ਜਦੋਂ ਪਿਸਟਨ ਟੌਪ ਤੇ ਹੁੰਦਾ, ਜਦੋਂ ਇੰਜਨ ਨੇ ਸਟਾਰਟ ਹੋਣਾ ਹੁੰਦਾ, ਚਲੋ ਇੰਜਨ ਤਾਂ ਕਿਸੇ ਵੀ ਸਟ੍ਰੋਕ ਤੇ ਖੜ ਸਕਦਾ ਜਦੋਂ ਆਪਾਂ ਚੋਕ ਖਿੱਚ ਦਈਏ, ਪਰ ਲੇਕਿਨ ਇਹ ਸਮਝਾਉਣ ਦਾ ਤਰੀਕਾ ਦੱਸ ਰਿਹਾ। ਸਪੋਜ਼ ਕਰੋ ਤੁਹਾਡਾ ਪਿਸਟਨ ਟੌਪ ਤੇ ਖੜਾ, ਉੱਥੇ ਇੰਟੇਕ ਵਾਲ, ਸਾਹ ਵਾਲਾ ਵਾਲ ਜਿਹੜਾ ਹੁੰਦਾ, ਉਹਨੇ ਖੁੱਲ੍ਹਣਾ ਸਟਾਰਟ ਹੋਣਾ। ਉਹ ਤੁਹਾਡੀ ਹਵਾ ਨੂੰ ਆਪਣੇ ਅੰਦਰ ਆਕਸੀਜਨ ਨੂੰ ਖਿੱਚੂਗਾ ਪਿਸਟਨ ਲਾਈਨਰ ਦੇ ਵਿੱਚ ਪਿਸਟਨ। ਤਾਂ ਜਦੋਂ ਪਿਸਟਨ ਬੀਡੀਸੀ ਤੇ ਪਹੁੰਚਣ ਵਾਲਾ ਹੁੰਦਾ ਤਾਂ ਉਦੋਂ ਵਾਲਵ ਜਿਹੜਾ ਕਲੋਜ਼ ਹੋ ਜਾਂਦਾ, ਦੋਨੇ ਵਾਲਵ ਬੰਦ ਹੋ ਜਾਂਦੇ ਆ। ਤਾਂ ਹੁੰਦਾ ਕੀ ਆ, ਉਹ ਹਵਾ ਨੂੰ ਕੰਪਰੈਸ ਕਰਦਾ, ਜਿਹਨੂੰ ਕੰਪਰੈਸ਼ਨ ਸਟ੍ਰੋਕ ਕਹਿੰਦੇ ਆ। ਪਹਿਲਾਂ ਤਾਂ ਸਕਸ਼ਨ ਸਟ੍ਰੋਕ ਹੋ ਗਿਆ, ਉਸ ਤੋਂ ਬਾਅਦ ਕੰਪਰੈਸ਼ਨ ਸਟ੍ਰੋਕ ਹੋ ਗਿਆ। ਜਦੋਂ ਹਵਾ ਨੂੰ ਕੰਪਰੈਸ ਹੁੰਦੀ ਹੈ ਫੁੱਲ, ਤਾਂ ਜਦੋਂ ਪਿਸਟਨ ਟੌਪ ਤੇ ਪਹੁੰਚਣ ਵਾਲਾ ਹੁੰਦਾ ਤਾਂ ਉਹਦੇ ਵਿੱਚ ਉਧਰੋਂ ਡੀਜ਼ਲ ਪੰਪ ਦੇ ਵਿੱਚੋਂ ਸਪਰੇਅ ਹੋਣਾ ਸਟਾਰਟ ਹੋ ਜਾਂਦਾ। ਜਦੋਂ ਪਿਸਟਨ ਬਿਲਕੁਲ ਟੌਪ ਤੇ ਚਲਾ ਜਾਂਦਾ ਤਾਂ ਉਦੋਂ ਫੁੱਲ ਸਪਰੇਅ ਹੁੰਦਾ ਬਰੀਕ ਕਣਾਂ ਦੇ ਵਿੱਚ ਡੀਜ਼ਲ ਦਾ। ਤਾਂ ਹੁੰਦਾ ਕੀ ਆ, ਜਦੋਂ ਹਵਾ ਕੰਪਰੈਸ ਹੁੰਦੀ ਹੈ ਪਿਸਟਨ ਦੇ ਵਿੱਚ, ਉਹ ਬਹੁਤ ਜ਼ਿਆਦਾ ਹੀਟ ਹੋ ਜਾਂਦੀ ਆ ਕੰਬਸਟਨ ਚੈਂਬਰ ਦੇ ਵਿੱਚ। ਜਦੋਂ ਸਪਰੇਅ ਹੁੰਦਾ ਡੀਜ਼ਲ ਦਾ ਤਾਂ ਉਹਦੇ ਵਿੱਚ ਬਲਾਸਟ ਹੁੰਦਾ। ਬਲਾਸਟ ਹੋਣ ਦੇ ਨਾਲ ਪਿਸਟਨ ਨੂੰ ਤੇ ਕ੍ਰੈਂਕ ਨੂੰ ਕਨੈਕਟਿੰਗ ਰਾਡ ਰਾਹੀਂ ਝਟਕਾ ਮਿਲਦਾ, ਉਹਨੂੰ ਕਿ ਪਾਵਰ ਸਟ੍ਰੋਕ ਕਹਿੰਦੇ ਆ। ਇਹ ਤੀਜੀ ਸਟ੍ਰੋਕ ਆ ਆ ਗਈ ਹੈ ਨਾ। ਚੌਥੀ ਸਟ੍ਰੋਕ ਹੁੰਦੀ ਹੈ ਐਗਜ਼ਾਸਟ ਸਟ੍ਰੋਕ, ਜਿਹਦੇ ਵਿੱਚ ਅੱਧ ਜਲੀਆਂ ਜਿੰਨੀਆਂ ਗੈਸਾਂ ਮੱਚ ਗਈਆਂ ਮੱਚ ਗਈਆਂ, ਬਾਕੀ ਦੀਆਂ ਬਾਹਰ ਚਲੀਆਂ ਜਾਂਦੀਆਂ। ਇਹ ਹੁੰਦੇ ਆ ਫੋਰ ਸਟ੍ਰੋਕ। ਚਾਰੇ ਸਟ੍ਰੋਕ ਜਿਹੜਾ ਇੰਜਨ ਆਪਣਾ ਇੱਕ ਵਾਰੀ ਪਾਵਰ ਲੈਣ ਲਈ ਪੂਰੇ ਕਰਦਾ।
ਹੁੰਦਾ ਕੀ ਆ ਟਰਬੋ ਚਾਰਜਰ ਦਾ ਕੰਮ, ਜਦੋਂ ਇਨਟੇਕ ਵਾਲ ਖੁੱਲਦਾ ਤਾਂ ਕਿਸੇ ਵੀ ਇੰਜਨ ਦਾ ਪਿਸਟਨ ਆ ਜਿਹੜਾ, ਦੇਖੋ ਕਿਸੇ ਵੀ ਇੰਜਨ ਦਾ ਪਿਸਟਨ ਜਿਹੜਾ ਹੁੰਦਾਗਾ, ਉਹ ਆਪਣੇ ਵਿੱਚ ਹਵਾ ਨੂੰ, ਜੇ ਸਪੋਜ਼ ਕਰੋ ਇੱਕ ਪਿਸਟਨ ਸਿਲੰਡਰ ਆ, ਉਹਦੇ ਵਿੱਚ ਹਵਾ ਭਰਨ ਦੀ ਸ਼ਕਤੀ ਆਪਣੀ ਸੌ ਪਰਸੈਂਟ ਆ, ਤਾਂ ਨਾਨ ਟਰਬੋ ਵਾਲੇ ਇੰਜਨ ਦੇ ਵਿੱਚ ਉਹ ਜਿਹੜੀ ਸ਼ਕਤੀ ਹੁੰਦੀ ਆ ਉਹ ਸੱਠ ਪਰਸੈਂਟ ਹੁੰਦੀ ਆ। ਉਹ ਆਪਣੇ ਨਾਲ ਹਵਾ ਨੂੰ ਸੱਠ ਪਰਸੈਂਟ ਜਿਹੜੀ ਖਿੱਚ ਪਾਉਂਦਾਗਾ, ਜਿਹਦੇ ਨਾਲ ਹੁੰਦਾ ਕੀ ਆ, ਜਦੋਂ ਹਵਾ ਕੰਪਰੈਸ ਹੁੰਦੀ ਆ ਤਾਂ ਹਵਾ ਕੰਪਰੈਸ ਹੋਣ ਦੇ ਨਾਲ ਤੁਹਾਨੂੰ ਪਤਾ ਹੀਟ ਦੀ ਜ਼ਰੂਰਤ ਹੁੰਦੀ ਆ। ਜਿੰਨੀ ਜ਼ਿਆਦਾ ਕੰਪਰੈਸ਼ਨ ਵੇਲੇ ਹੀਟ ਜਨਰੇਟ ਹੋਊਗੀ, ਉਨਾ ਹੀ Tractor ਕੋਈ ਵੀ ਸਮੋਕ ਨਹੀਂ ਕਰਦਾ, ਨਾਲੇ Tractor ਦੀ ਪਾਵਰ ਵੱਧ ਲਾਉਂਦੀ ਹੈ। ਤਾਂ ਹੁੰਦਾ ਕੀ ਹੈ, ਜਦੋਂ ਸੱਠ ਪਰਸੈਂਟ ਹਵਾ ਆਪਣੀ ਪਿਸਟਨ ਦੇ ਵਿੱਚ ਕੰਪਰੈਸ ਹੁੰਦੀ ਆ ਤਾਂ ਉਸ ਮੁਤਾਬਕ ਆਪਣਾ ਡੀਜ਼ਲ ਪੰਪ ਦਾ ਡੀਜ਼ਲ ਰੱਖਿਆ ਜਾਂਦਾ, ਜਿਹਦੇ ਨਾਲ ਉਹ ਬਲਾਸਟ ਉਨਾ ਹੋ ਜਾਂਦਾ। ਜੇ ਤੁਸੀਂ ਡੀਜ਼ਲ ਵਧਾਉਣ ਦੀ ਕੋਸ਼ਿਸ਼ ਕਰਦੇ ਹੋ, ਪਾਵਰ ਤਾਂ ਜ਼ਰੂਰ ਥੋੜੀ ਘਣੀ ਵੱਧ ਜਾਂਦੀ ਹੈ, ਪਰ ਲੇਕਿਨ ਉਹ Tractor ਸਮੋਕ ਕਰ ਕਰਨ ਲੱਗ ਪੈਂਦਾ। ਇੱਥੇ ਹੀ ਟਰਬੋ ਚਾਰਜਰ ਕੀ ਕਰਦਾ, ਜਦੋਂ ਇੰਟੇਕ ਵਾਲ ਖੁੱਲਦਾ ਤਾਂ ਹਵਾ ਨੂੰ ਇੰਨੇ ਪ੍ਰੈਸ਼ਰ, ਜਿਹੜੀ ਐਗਜ਼ਾਸਟ ਇੰਟੇਕ ਮੈਨੀਫੋਲਡ ਹੁੰਦਾ ਉਹਦੇ ਵਿੱਚ ਹਵਾ ਦਾ ਪ੍ਰੈਸ਼ਰ ਬਣਿਆ ਹੁੰਦਾ, ਜਦੋਂ ਵਾਲਵ ਤੁਹਾਡਾ ਇੱਕਦਮ ਖੁੱਲਦਾ ਉਹਦੇ ਨਾਲ ਹਵਾ ਜਿਹੜੀ ਆ ਪਿਸਟਨ ਸਿਲੰਡਰ ਦੇ ਵਿੱਚ ਸੌ ਪਰਸੈਂਟ ਦੀ ਸੌ ਪਰਸੈਂਟ ਭਰੀ ਜਾਂਦੀ ਆ। ਤੇ ਜਦੋਂ ਉਹ ਬਲਾ ਮਤਲਬ ਕੰਪਰੈਸ ਕਰਦਾ ਪਿਸਟਨ ਉਸ ਹਵਾ ਨੂੰ, ਤਾਂ ਹੁੰਦਾ ਕੀ ਹੈ, ਜਿਹੜੀ ਜਿਹੜਾ ਫਿਊਲ ਆ ਤੁਹਾਡਾ ਵਧੀਆ ਢੰਗ ਨਾਲ ਮੱਚ ਜਾਂਦਾ। ਤਾਂ ਜਿੰਨਾ ਮਰਜ਼ੀ ਤੁਸੀਂ ਉਸ ਇੰਜਨ ਦਾ ਡੀਜ਼ਲ ਵਧਾ ਦਿਓ ਤਾਂ ਉਹ Tractor ਸਮੋਕ ਨਹੀਂ ਕਰਦਾ ਜਿੰਨਾ ਉਹਦੇ ਵਿੱਚ ਆਪਾਂ ਬੂਸਟ ਭੇਜਤਾ। ਠੀਕ ਹੈ, ਕਿਉਂਕਿ ਡੀਜ਼ਲ ਜਲਣ ਲਈ ਤੁਹਾਨੂੰ ਹੀਟ ਦੀ ਜ਼ਰੂਰਤ ਹੁੰਦੀ ਹੈ, ਜਿੰਨੀ ਹੀਟ ਜ਼ਿਆਦਾ ਉਹਨੂੰ ਦੇਵੋਗੇ ਇੰਜਨ ਨੂੰ ਤਾਂ Tractor ਸਮੋਕ ਵੀ ਨਹੀਂ ਕਰਦਾ ਤੇ ਪਰਫਾਰਮੈਂਸ ਵੀ ਵਧੀਆ ਕਰਦਾ। ਇਹ ਹੈ ਟਰਬੋ ਚਾਰਜਰ ਦਾ ਕੰਮ। ਕਹਿਣ ਦਾ ਮਤਲਬ ਸਿੱਧੇ ਸ਼ਬਦਾਂ ਦੇ ਵਿੱਚ, ਨਾਨ ਟਰਬੋ ਦੇ ਵਿੱਚ ਪਿਸਟਨ ਦੇ ਵਿੱਚ ਸਕਸ਼ਨ ਸਟ੍ਰੋਕ ਵੇਲੇ ਚ ਸੱਠ ਪਰਸੈਂਟ ਹਵਾ ਭਰੀ ਦੀ ਹੈ, ਜੇ ਉਸ ਦੇ ਉੱਪਰ ਟਰਬੋ ਲੱਗ ਜਾਂਦਾ ਤਾਂ ਉਹ ਹਵਾ ਸੌ ਪਰਸੈਂਟ ਖਿੱਚਣ ਦੀ ਸ਼ਮਤਾ ਬਣ ਜਾਂਦੀ ਹੈ ਪਿਸਟਨ ਦੀ, ਤੇ ਜਿਸ ਨਾਲ ਕੰਪਰੈਸ਼ਨ ਵਧੀਆ ਹੁੰਦਾ, ਜਿਹਦੇ ਨਾਲ ਕਿ ਡੀਜ਼ਲ ਵਧੀਆ ਬਰਨ ਹੋ ਜਾਂਦਾ। ਤਾਂ ਹੀ ਕਰਕੇ ਟਰਬੋ ਲੱਗਣ ਤੋਂ ਬਾਅਦ ਤੁਹਾਡਾ ਡੀਜ਼ਲ ਖਪਤ ਘਟ ਜਾਂਦੀ ਹੈ ਕਿਸੇ ਵੀ ਇੰਜਨ ਦੀ। ਮੰਨ ਲਓ ਹੁਣ ਇੱਕ ਪਿਸਟਨ ਦੇ ਵਿੱਚ ਪੰਜ ਪੰਜ ਗ੍ਰਾਮ ਡੀਜ਼ਲ ਨੇ ਸੜਨਾਗਾ, ਤਾਂ ਉਹਦੇ ਵਿੱਚ ਤਿੰਨ ਕੁ ਗ੍ਰਾਮ ਡੀਜ਼ਲ ਸੜਦਾ, ਬਾਕੀ ਧੂਏ ਰਾਹੀਂ ਤੁਹਾਡਾ ਸਲੈਂਸਰ ਰਾਹੀਂ ਬਾਹਰ ਹੋਏ ਨਿਕਲ ਜਾਂਦਾ, ਜਿਹੜਾ ਕਿ ਜਿਹੜਾ ਕਿ ਉਹਨੂੰ ਮਚਾਉਣ ਦਾ ਕੰਮ ਟਰਬੋ ਚਾਰਜਰ ਕਰਦਾ। ਇੱਥੋਂ ਤੱਕ ਤਾਂ ਤੁਹਾਨੂੰ ਇਹਦੀ ਸਮਝ ਆ ਗਈ ਹੋਣੀ ਟਰਬੋ ਚਾਰਜਰ ਇੰਜਨ ਦੇ ਵਿੱਚ ਕੀ ਕੰਮ ਕਰਦਾ। ਜੇ ਨਾ ਦੁਬਾਰਾ ਸਮਝ ਲੱਗੀ, ਤੁਸੀਂ ਵੀਡੀਓ ਨੂੰ ਪਿੱਛੇ ਕਰਕੇ ਜ਼ਰੂਰ ਦੁਬਾਰਾ ਸੁਣ ਲਿਓ।
ਹੁਣ ਗੱਲ ਕਰਦੇ ਹਾਂ ਟਰਬੋ ਚਾਰਜਰ ਕਿਹੜੇ ਇੰਜਨਾਂ ਦੇ ਵਿੱਚ ਜ਼ਿਆਦਾ ਕਾਮਯਾਬ ਆ, ਕਿਹੜੇ ਇੰਜਨਾਂ ਦੇ ਵਿੱਚ ਘੱਟ ਕਾਮਯਾਬ ਆ ਤੇ ਉਹਨਾਂ ਦੇ ਵਿੱਚ ਕਾਮਯਾਬ ਕਰਨ ਲਈ ਆਪਾਂ ਨੂੰ ਕੀ ਕੁਝ ਕਰਨਾ ਪੈਂਦਾ। ਦੇਖੋ ਸੱਜਣੋ, ਜ਼ਿਆਦਾਤਰ ਟਰਬੋ ਚਾਰਜਰ ਸ਼ਾਰਟ ਸਟ੍ਰੋਕ ਦੇ ਇੰਜਨਾਂ ਦੇ ਵਿੱਚ ਯੂਜ਼ ਕੀਤਾ ਜਾਂਦਾ ਕੰਪਨੀ ਵੱਲੋਂ। ਸ਼ਾਰਟ ਸਟ੍ਰੋਕ ਦਾ ਮਤਲਬ ਜਿਨ੍ਹਾਂ ਦੇ ਵਿੱਚ ਟੀਡੀ ਤੋਂ ਲੈ ਕੇ ਬੀਡੀ ਤੱਕ ਦਾ ਪਿਸਟਨ ਦਾ ਤੈਅ ਕਰਨ ਦੀ ਦੂਰੀ ਘੱਟ ਹੁੰਦੀ ਹੈ, ਉਹਨੂੰ ਉਹਨੂੰ ਕਿ ਆਪਣਾ ਸ਼ਾਰਟ ਸਟ੍ਰੋਕ ਕਹਿ ਜਾਂਦੇ ਆ। ਜਿਨ੍ਹਾਂ ਦੇ ਵਿੱਚ ਟੀਡੀ ਤੋਂ ਲੈ ਕੇ ਬਾਟਮ ਤੱਕ ਦੀ ਜਿਹੜੀ ਬੀਡੀਸੀ ਤੱਕ ਪਿਸਟਨ ਦੀ ਏਰੀਆ ਕਵਰ ਕਰਨ ਦੀ ਦੂਰੀ ਜ਼ਿਆਦਾ ਲੰਬੀ ਹੈ, ਉਹਨਾਂ ਦੇ ਵਿੱਚ ਕੰਪਨੀ ਟਰਬੋ ਚਾਰਜਰ ਨਹੀਂ ਦਿੰਦੀ, ਤੇ ਦਿੰਦੀ ਵੀ ਟਰਬੋ ਚਾਰਜਰ ਤਾਂ ਉਹਦੇ ਲਈ ਕੀ ਕੁਝ ਕਰਦੀ ਆ, ਉਹ ਵੀ ਦੱਸ ਕੇ ਜਾਣਾ ਸਾਰਾ, ਬਣੇ ਰਹੋ। ਹੁਣ ਗੱਲ ਕਰਦੇ ਹਾਂ ਸ਼ਾਰਟ ਸਟ੍ਰੋਕ ਦੇ ਵਿੱਚ ਜਿਹੜੀ ਟਰਬੋ ਜ਼ਿਆਦਾ ਕਾਮਯਾਬ ਕਿਉਂ ਕੰਪਨੀ ਮੰਨਦੀ ਆ, ਕਿਉਂ ਉਹਨਾਂ ਦੇ ਵਿੱਚ ਜ਼ਿਆਦਾ ਕਾਮਯਾਬ ਹੁੰਦੀ ਆ। ਦੇਖੋ, ਜਿੰਨੇ ਸ਼ਾਰਟ ਸਟ੍ਰੋਕ ਇੰਜਨ ਹੁੰਦੇ ਆ, ਉਹਨਾਂ ਦੇ ਵਿੱਚ ਮੰਨ ਲਓ ਪਿਸਟਨ ਦੇ ਵਿੱਚ ਸੌ ਪਰਸੈਂਟ ਹਵਾ ਭਰਦੀ ਹੈ ਨਾ, ਉਹਦੇ ਵਿੱਚ ਜਿਹੜੀ ਹਵਾ ਉਹ ਖਿੱਚਣ ਦੀ ਸ਼ਮਤਾ ਚਾਲੀ ਕੁ ਪਰਸੈਂਟ ਰੱਖਦਾ, ਜਿਸ ਕਾਰਨ ਕਰਕੇ ਉਹਨੂੰ ਕੰਪਰੈਸ, ਹਵਾ ਨੂੰ ਕੰਪਰੈਸ ਕਰਨ ਲਈ ਹੀਟ ਘੱਟ ਜਨ ਹੀਟ ਜਿਹੜੀ ਉਨੀ ਮਿਲਦੀ ਨਹੀਂ ਡੀਜ਼ਲ ਸੜਨ ਲਈ, ਜਿਸ ਕਾਰਨ ਕਰਕੇ ਕੰਪਨੀ ਉਹਨੂੰ ਕਵਰ ਕਰਨ ਲਈ ਫਿਰ ਉਹਦੇ ਵਿੱਚ ਟਰਬੋ ਚਾਰਜਰ ਦਿੰਦੀ ਆ। ਹੁਣ ਸ਼ਾਰਟ ਸਟ੍ਰੋਕ ਦੇ ਵਿੱਚ ਕਾਮਯਾਬ ਤਾਂ ਗਾ ਜੇ ਮੰਨ ਲਓ ਪਿਸਟਨ ਨੇ ਸੌ ਪਰਸੈਂਟ ਹਵਾ ਖਿੱਚਣੀ ਆ, ਤਾਂ ਉਹਦੇ ਵਿੱਚ ਟਰਬੋ ਚਾਰਜਰ ਲੱਗ ਕੇ ਉਹ ਨੱਬੇ ਪਰਸੈਂਟ ਹਵਾ ਕੰਪਰੈਸ ਹੁੰਦੀ ਆ, ਜਿਹੜੀ ਕਿ ਡੀਜ਼ਲ ਸੜਨ ਲਈ ਕਾਫੀ ਹੁੰਦੀ ਆ, ਤਾਂ ਜੋ ਉਹ Tractor ਸ਼ਾਰਟ ਸਟ੍ਰੋਕ ਵਾਲਾ ਇੰਜਨ ਕਦੇ ਵੀ ਗਰਮ ਨਹੀਂ ਹੁੰਦਾਗਾ। ਪਹਿਲੀ ਗੱਲ ਤਾਂ ਇਸ ਕਾਰਨ ਕਰਕੇ ਨਹੀਂ ਗਰਮ ਹੁੰਦਾ ਇੰਜਨ, ਕਿਉਂਕਿ ਉਹਦੇ ਵਿੱਚ ਕੰਪਰੈਸ ਦੇ ਦੌਰਾਨ ਜਿਹੜੀ ਹੀਟ ਘੱਟ ਜਨਰੇਟ ਹੁੰਦੀ ਆ। ਇਸ ਕਾਰਨ ਕਰਕੇ ਸ਼ਾਰਟ ਸਟ੍ਰੋਕ ਦੇ ਵਿੱਚ ਜਿਹੜਾ ਟਰਬੋ ਚਾਰਜਰ ਵੱਧ ਕਾਮਯਾਬ ਆ। ਬਾਕੀ ਉਹਦੇ ਵਿੱਚ ਕੰਪਨੀ ਦੁਆਰਾ ਆਇਲ ਕੂਲਰ ਲਾਏ ਹੁੰਦੇ ਆ, ਆਇਲ ਕੂਲਰ ਲੱਗਿਆ ਹੁੰਦਾ, ਪੱਖੇ ਦਾ ਵੀ ਫਰਕ ਹੁੰਦਾ, ਰੇਡੀਏਟਰ ਦਾ ਵੀ ਫਰਕ ਹੁੰਦਾ, ਕੂਲਿੰਗ ਜੈਟ ਲੱਗੇ ਹੁੰਦੇ ਆ ਇਹਦੇ ਵਿੱਚ, ਆਇਲ ਜੈਟ ਲੱਗੇ ਹੁੰਦੇ ਆ। ਬਾਕੀ ਉਹਦੇ ਪਿਸਟਨ ਦੇ ਕੰਬਸਸ਼ਨ ਚੈਂਬਰ ਦਾ ਵੀ ਫਰਕ ਹੁੰਦਾ ਗਾ, ਜਿਸ ਕਾਰਨ ਕਰਕੇ ਉਹਨਾਂ ਇੰਜਨਾਂ ਦੇ ਵਿੱਚ ਟਰਬੋ ਕੰਪਨੀ ਵੱਲੋਂ ਡਿਜ਼ਾਈਨ ਇੰਜਨ ਹੀ ਡਿਜ਼ਾਈਨ ਕੀਤਾ, ਜਿਸ ਕਾਰਨ ਕਰਕੇ ਉਹਦੇ ਵਿੱਚ ਕਾਮਯਾਬ ਜ਼ਿਆਦਾ ਹੁੰਦੇ, ਤਾਂ ਹੀ ਉਹ ਇੰਜਨ ਓਵਰਹੀਟ ਨਹੀਂ ਹੁੰਦੇ। ਹੁਣ ਗੱਲ ਕਰਦੇ ਹਾਂ ਲੌਂਗ ਸਟ੍ਰੋਕ ਦੇ ਵਿੱਚ ਕਿਉਂ ਇੰਜਨ ਓਵਰਹੀਟ ਹੁੰਦੇ ਆ, ਕਿਉਂ ਉਹਦੇ ਵਿੱਚ ਘੱਟ ਕਾਮਯਾਬ ਹੁੰਦੀ ਟਰਬੋ। ਹੁਣ ਸਵਰਾਜ Tractor ਤੇ ਲਾ ਲਈਏ, ਜਿਹੜੇ ਕਿ ਨਾਨ ਟਰਬੋ ਦੇ ਵਿੱਚ ਹੁੰਦੇ ਆ, ਅੱਠ ਸੌ ਪਚਵੰਜਾ ਲਾ ਲਓ, ਜਾਂ ਨਵਾਂ ਮਾਡਲ ਅੱਠ ਸੌ ਪਚਵੰਜਾ ਲਾ ਲਓ, ਜਿਹੜਾ ਨਾਨ ਟਰਬੋ ਦੇ ਵਿੱਚ ਪਿਸਟਨ ਡਿਜ਼ਾਈਨ ਕੀਤਾ ਕੰਪਨੀ ਨੇ। ਦੇਖੋ, ਸ਼ਾਰਟ ਸਟ੍ਰੋਕ ਦੇ ਤੁਹਾਨੂੰ ਸਮਝ ਆ ਗਈ। ਹੁਣ ਲੌਂਗ ਸਟ੍ਰੋਕ ਦੇ ਵਿੱਚ ਜਦੋਂ ਪਿਸਟਨ ਹਵਾ ਨੂੰ ਖਿੱਚਦਾ ਆਪਣੇ ਵਿੱਚ, ਤਾਂ ਉਹਦੀ ਦੂਰੀ ਤੈਅ ਕਰਨ ਦੀ ਜਿਹੜੀ ਪਿਸਟਨ ਥੱਲੇ ਜਾਣ ਦੀ ਸ਼ਮਤਾ ਜ਼ਿਆਦਾ ਹੁੰਦੀ ਹੈ। ਜੇ ਮੰਨ ਲਓ ਉਹਦੇ ਵਿੱਚ ਸੌ ਪਰਸੈਂਟ ਹਵਾ ਭਰਨੀ ਆ, ਤਾਂ ਉਹਦੇ ਵਿੱਚ ਉਹ ਸੱਤਰ ਪਝੱਤਰ ਪਰਸੈਂਟ ਹਵਾ ਪਹਿਲਾਂ ਹੀ ਅਬਜ਼ੌਰਬ ਕਰ ਜਾਂਦਾ ਸਿਲੰਡਰ। ਦੇਖੋ, ਤੇ ਸ਼ਾਰਟ ਸਟ੍ਰੋਕ ਦੇ ਵਿੱਚ ਤਾਂ ਤੀਹ, ਪੈਂਤੀ, ਚਾਲੀ ਪਰਸੈਂਟ ਹਵਾ ਜਾਂਦੀ ਹੈ ਸਕਸ਼ਨ ਸਟ੍ਰੋਕ ਵੇਲੇ, ਠੀਕ ਹੈ, ਤੇ ਜਿਹੜੀ ਚਾਲੀ ਚਾਲੀ ਪੈਂਤੀ ਚਾਲੀ ਪਰਸੈਂਟ ਹਵਾ ਉਹ ਟਰਬੋ ਕਵਰ ਕਰਦਾ। ਤੇ ਇਧਰ ਲੌਂਗ ਸਟ੍ਰੋਕ ਦੇ ਵਿੱਚ ਪਝੱਤਰ ਪਰਸੈਂਟ ਹਵਾ ਉਹ ਨਾਨ ਟਰਬੋ ਇੰਜਨ ਹੀ ਖਿੱਚ ਰਿਹਾ ਹੈਗਾ। ਤੇ ਜਦੋਂ ਤੁਸੀਂ ਉਹਦੇ ਉੱਪਰ ਟਰਬੋ ਲਾ ਦਿੰਦੇ ਹੋ, ਪਝੱਤਰ ਪਰਸੈਂਟ ਤਾਂ ਉਹ ਹਵਾ ਪਹਿਲਾਂ ਖਿੱਚ ਲਈ ਤੇ ਸੱਠ ਪਰਸੈਂਟ ਜਿਹੜੀ ਹਵਾ, ਪੰਜਾਹ ਪਰਸੈਂਟ ਆ, ਉਹ ਟਰਬੋ ਧੱਕ ਦਿੰਦਾ। ਤਾਂ ਡੀਜ਼ਲ ਮੱਚਣ ਲਈ ਤਾਂ ਤੁਹਾਨੂੰ ਜਾਂ ਜਿੰਨੀ ਹੀਟ ਸਹਿਣ ਸਹਿਣ ਕਰ ਸਕਦਾ ਇੰਜਨ, ਉਹ ਤਾਂ ਸੌ ਪਰਸੈਂਟ ਚਾਹੀਦੀ ਹੈ। ਤਾਂ ਪਝੱਤਰ ਹਵਾ ਆਪਣੀ ਪਿਸਟਨ ਨੇ ਖਿੱਚ ਲਈ ਤੇ ਸੱਠ ਨੇ ਟਰਬੋ ਨੇ ਧੱਕਤੀ, ਤਾਂ ਇੱਕ ਸੌ ਪੱਚੀ ਤੀਹ ਪਰਸੈਂਟ ਜਿਹੜੀ ਪਾਉਂਡ ਹਵਾ ਵਿੱਚ ਭਰ ਜਾਂਦੀ ਹੈ ਪਿਸਟਨ ਦੇ ਵਿੱਚ। ਤਾਂ ਜਦੋਂ ਉਹ ਕੰਪਰੈਸ ਕਰਦਾ ਹਵਾ ਨੂੰ, ਤਾਂ ਉਹਦੇ ਵਿੱਚ ਡੀਜ਼ਲ ਸੜਨ ਦੀ ਜਿੰਨੀ ਹੀਟ ਜ਼ਰੂਰੀ ਹੈ ਇੰਜਨ ਦੇ ਵਿੱਚ, ਉਸ ਤੋਂ ਜਿਹੜੀ ਦੋ ਗੁਣਾ ਜ਼ਿਆਦਾ ਹੀਟ ਇੰਜਨ ਦੇ ਵਿੱਚ ਜਨਰੇਟ ਹੋ ਜਾਂਦੀ ਆ। ਤਾਂ ਉੱਥੇ ਹੁੰਦਾ ਕੀ ਹੈ, ਤੁਹਾਡਾ Tractor ਗਰਮ ਹੋਣ ਲੱਗ ਪੈਂਦਾ। ਗਰਮ ਹੋਣ ਦੇ ਨਾਲ Tractor ਰਿੰਗ ਵੀ ਚੱਕ ਦਿੰਦਾ ਪਿਸਟਨ ਦੇ, ਮਤਲਬ ਕਈ ਵਾਰ ਪਿਸਟਨ ਵੀ ਢਲ ਜਾਂਦੇ ਆ, ਰਿੰਗ ਕਰੈਕ ਹੋ ਜਾਂਦੇ ਆ, ਵਾਲਵ ਕਰੈਕ ਹੋ ਜਾਂਦੇ ਆ, ਕਈ ਵਾਰੀ ਤਾਂ ਗੈਸਕਟ ਹੀ Tractor ਦਾ ਜਿਹੜਾ ਸੜ ਜਾਂਦਾ। ਉਹ ਇਹੀ ਵਜ੍ਹਾ ਹੁੰਦੀ ਹੈ ਸੱਜਣੋ, ਜਿਹੜੀ ਕਿ ਆਪਣੀ ਜਿਹੜੀ ਕਿ ਬੇਵਕੂਫੀਆਂ ਦੇ ਕਾਰਨ ਜਿਹੜੀ ਆਪਾਂ ਟਰਬੋ ਵਗੈਰਾ ਬਿਨਾਂ ਸੋਚੇ ਸਮਝੇ ਆਪਣਾ ਇਹਨਾਂ ਇੰਜਨਾਂ ਦੇ ਵਿੱਚ ਲਾ ਦਿੰਦੇ ਆ ਲੌਂਗ ਸਟ੍ਰੋਕ ਵਾਲੇ ਵਿੱਚ। ਇਸ ਕਾਰਨ ਕਿ ਉਹ Tractor ਓਵਰਹੀਟ ਹੁੰਦੇ ਆ ਤੇ ਟਰਬੋ ਲਾਉਣ ਤੋਂ ਬਾਅਦ Tractor ਉਹ ਦਬਣ ਲੱਗ ਪੈਂਦੇ ਆ। ਲੌਂਗ ਸਟ੍ਰੋਕ ਵਾਲੇ ਦਬਦੇ ਕਿਉਂ ਆ? ਕਿਉਂਕਿ ਉਹਦੇ ਵਿੱਚ ਇੰਨੀ ਹਵਾ ਨੂੰ ਕੰਪਰੈਸ ਕਿਵੇਂ ਕਰੂਗਾ ਪਿਸਟਨ, ਤੁਸੀਂ ਆਪ ਹੀ ਸਮਝੋ, ਹਨਾ। ਹੁਣ ਸਪੋਜ਼ ਕਰੋ ਤੁਸੀਂ ਹੁਣ ਪੰਪ ਆ ਹਵਾ ਭਰਨ ਵਾਲਾ, ਜਦੋਂ ਉਹਦੇ ਮੂਹਰੋਂ ਪਾਈਪ ਦੇ ਵਿੱਚ ਦੀ ਜਿੰਨਾ ਚਿਰ ਹਵਾ ਕ੍ਰਾਸ ਰਹਿੰਦੀ ਆ, ਤਾਂ ਹਵਾ ਪੰਪ ਰੈਲਾ ਰਹਿੰਦਾ। ਜੋ ਟਾਇਰ ਦੇ ਵਿੱਚ ਲਾ ਲੈਂਦੇ, ਜਿੰਨੀ ਹਵਾ ਉਹਦੇ ਵਿੱਚ ਟਾਇਰ ਦੇ ਵਿੱਚ ਭਰਨੀ। ਹੁਣ ਮੰਨ ਲਓ, ਚਲੋ ਐਗਜ਼ਾਮਪਲ ਦਿੰਨਾ, ਮੰਨ ਲਓ ਤੁਸੀਂ ਟਾਇਰ ਦੇ ਵਿੱਚ ਹਵਾ ਭਰ ਰਹੇ ਹੋ ਪੰਪ ਲਾ ਕੇ ਆਪਣਾ, ਜਦੋਂ ਟਾਇਰ ਜਿੰਨਾ ਚਿਰ ਖਾਲੀ ਰਹਿੰਦਾ ਤਾਂ ਓਨਾ ਰੈਲਾ ਵੱਜਦਾ ਪੰਪ, ਤੇ ਜਦੋਂ ਹਵਾ ਭਰਨ ਫੁੱਲ ਹੋ ਜਾਂਦੀ ਟਾਇਰ ਦੇ, ਉਦੋਂ ਕਿੰਨਾ ਟਾਈਟ ਹਵਾ ਹੋ ਜਾਂਦੀ ਹੈ, ਭਰਨ ਲੱਗਿਆ ਪੰਪ ਹੀ ਨਹੀਂ ਨੱਪੀਦਾ। ਇਸੇ ਕਾਰਨ ਪਿਸਟਨ ਆ, ਪਿਸਟਨ ਦੇ ਵਿੱਚ ਜਦੋਂ ਇੰਨੀ ਹਵਾ ਤੁਸੀਂ ਘੱਲ ਦਿੰਦੇ ਹੋ, ਤਾਂ ਉਹ ਪਿਸਟਨ ਨੂੰ ਨੱਪਣੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਕਹਿਣ ਦਾ ਮਤਲਬ ਦਸ ਐਚ ਪੀ ਪੰਪ ਟਰਬੋ ਨਾਲ ਵਧਾਉਣ ਦੀ ਬਜਾਏ ਸਵਰਾਜ ਉਹ ਦਸ ਐਚ ਪੀ ਆਪਦੀ ਘਟਾ ਜਾਂਦਾ। ਜੇ ਪੰਜਾਹ ਐਚ ਪੀ ਦਾ Tractor ਤਾਂ ਚਾਲੀ ਪਰਸੈਂਟ ਚਾਲੀ ਐਚ ਪੀ ਦੇ ਰਹਿ ਜਾਂਦਾ। ਇਸ ਕਾਰਨ ਕਰਕੇ ਟਰਬੋ ਚਾਰਜਰ ਜਿਹੜਾ ਬਹੁਤ ਸੋਚ ਸਮਝ ਕੇ ਲਾਇਆ ਜਾਂਦਾ ਸਵਰਾਜ Tractor ਦੇ ਵਿੱਚ, ਠੀਕ ਹੈ। ਇਸੇ ਕਾਰਨ ਕਰਕੇ ਕਾਮਯਾਬ ਨਹੀਂ ਉਹਨਾਂ ਦੇ ਵਿੱਚ, ਲੌਂਗ ਸਟ੍ਰੋਕ ਵਾਲੇ ਦੇ ਵਿੱਚ, ਤੇ ਕੰਪਨੀ ਵੀ ਰਿਕਮੈਂਡਡ ਨਹੀਂ ਕਰਦੀ ਲੌਂਗ ਸਟ੍ਰੋਕ ਦੇ ਵਿੱਚ ਟਰਬੋ ਚਾਰਜਰ। ਹਾਂ, ਜੇ ਟਰਬੋ ਚਾਰਜਰ ਆਉਂਦਾ, ਮੈਂ ਨਹੀਂ ਆਂਹਦਾ ਵੀ ਨੌਂ ਸੌ ਉਣਹੱਤਰ, ਨੌਂ ਸੌ ਤਰੇਹਠ, ਕਈ ਭਰਾਵਾਂ ਦਾ ਸਵਾਲ ਵੀ ਆਊਗਾ ਕਮੈਂਟ ਦੇ ਵਿੱਚ, ਯਾਰ ਨੌਂ ਸੌ ਉਣਹੱਤਰ ਦੇ ਵਿੱਚ ਤਾਂ ਕੰਪਨੀ ਲਾ ਰਹੀ ਆ, ਤਾਂ ਉਹਦੇ ਵਿੱਚ ਵੀ ਲੌਂਗ ਸਟ੍ਰੋਕ ਹੁੰਦੀ ਆ। ਉਹਦਾ ਵੀ ਦੱਸ ਕੇ ਜਾਨਾ ਤੁਹਾਨੂੰ ਹੱਲ।
ਕਿਉਂ ਲੱਗਦਾ ਉਹਦੇ ਵਿੱਚ? ਦੇਖੋ ਸੱਜਣੋ, ਉਹਦੇ ਵਿੱਚ ਟਰਬੋ ਲੱਗਣ ਲਈ ਪਹਿਲਾਂ ਤਾਂ ਤੁਹਾਨੂੰ ਉਹਦਾ ਬੂਸਟ ਦਾ ਪਤਾ ਹੋਣਾ ਚਾਹੀਦਾਗਾ ਵੀ ਇਹ ਹਜ਼ਾਰ ਚੱਕਰ ਤੇ ਕਿੰਨਾ ਪ੍ਰੈਸ਼ਰ ਬਣਾ ਕੇ ਤੇ ਕਿੰਨੀ ਉਹਦੇ ਵਿੱਚ ਹਵਾ ਘੱਲਦਾ ਸਿਲੰਡਰ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਪਿਸਟਨ ਦੇ ਜਿਹੜਾ ਵਿਚਲੇ ਕੰਬਸਸ਼ਨ ਚੈਂਬਰ ਆ, ਉਹ ਬਹੁਤ ਜ਼ਿਆਦਾ ਖੁੱਲਾ ਹੋਣਾ ਚਾਹੀਦਾਗਾ ਸਵਰਾਜ ਦੇ ਵਿੱਚ, ਜੇ ਟਰਬੋ ਕਾਮਯਾਬ ਕਰਨੀ ਆ। ਨੰਬਰ ਤਿੰਨ ਤੇ ਉਹਦੇ ਵਿੱਚ ਜਿਹੜੀ ਵਾਟਰ ਬਾਡੀ ਦੀ ਸਪੀਡ ਜ਼ਿਆਦਾ ਹੋਣੀ ਚਾਹੀਦੀ ਅੱਗੇ ਨਾਲੋਂ। ਜੇ ਉਹਦੇ ਸੌ ਚੱਕਰਾਂ ਤੋਂ ਉਹਦੇ ਡੇਢ ਸੌ ਚੱਕਰ ਆਪਾਂ ਨੂੰ ਵਾਟਰ ਬਾਡੀ ਦੇ ਕਰਨੇ ਪੈਣਗੇ। ਨੰਬਰ ਤਿੰਨ ਤੇ ਪੱਖੇ ਦੇ ਜਿਹੜੇ ਬਲੇਡ ਵਧਾਉਣੇ ਪੈਣਗੇ ਤੁਹਾਨੂੰ, ਰੇਡੀਏਟਰ ਦੀ ਡਿਸਾਈਡ ਕਰਨਾ ਪਊ ਆਪਦੇ ਮੁਤਾਬਕ, ਫੇਰ ਜਾ ਕੇ ਇਹਨਾਂ ਟਰੈਕਟਰਾਂ ਦੇ ਵਿੱਚ ਟਰਬੋ ਚਾਰਜਰ ਲੱਗਦਾ। ਇੰਟਰਕੂਲਰ ਲਾਉਣਾ ਪਊਗਾ, ਫੇਰ ਜਾ ਕੇ ਟਰਬੋ ਚਾਰਜਰ ਚਾਰਜਰ ਆ ਜਿਹੜਾ ਇਹ। ਕਦੇ ਤੁਸੀਂ ਆਪਣਾ ਨੌ ਸੌ ਉਣਹੱਤਰ ਸੀ ਆਰ ਡੀ ਖੋਲ ਕੇ ਦੇਖਿਓ, ਨੌ ਸੌ ਉਣਹੱਤਰ ਦੂਜਾ ਟਰਬੋ ਵਾਲਾ ਇੰਜਨ ਖੋਲ ਕੇ ਦੇਖੋ, ਉਹਦੇ ਵਿੱਚ ਕਿੰਨਾ ਫਰਕ ਆ। ਕਿਉਂਕਿ ਤੁਹਾਨੂੰ ਤੁਸੀਂ ਟਰਬੋ ਚਾਰਜਰ ਲਾਓ, ਮੈਨੂੰ ਨਹੀਂ ਕੋਈ ਦਿੱਕਤ ਹੈ ਨਾ, ਜਿਹੜੀ ਮਰਜ਼ੀ ਲਾ ਲਓ, ਤੁਸੀਂ ਆਪਣੇ Tractor ਦੇ ਉੱਪਰ ਲਵਾ ਰਹੇ ਹੋ, ਤੁਹਾਡੇ ਪੈਸੇ ਆ ਹਨਾ, ਮੈਨੂੰ ਕੋਈ ਦਿੱਕਤ ਨਹੀਂ। ਪਰ ਲੇਕਿਨ ਜਿਹੜਾ ਮੇਰੇ ਕੋਲ Tractor ਆ ਰਿਹਾਗਾ, ਪਹਿਲਾਂ ਗਾਹਕ ਨੂੰ ਇਹ ਚੀਜ਼ਾਂ ਸਮਝਾਈਆਂ ਜਾਂਦੀਆਂ, ਫਿਰ ਜਾ ਕੇ ਉਸ ਦੇ ਉੱਪਰ ਕੰਮ ਕੀਤਾ ਜਾਂਦਾ ਵੀ ਭਾਈ ਇੰਨੇ ਪੈਸੇ ਲੱਗਣਗੇ ਤੇਰੇ, ਇੰਨਾ ਮਹਿੰਗਾ ਪਊਗਾ, ਜੇ ਲਵਾਉਣੀ ਹੈ ਤੇਰੀ ਖੁਸ਼ੀ ਹੈ, ਨਹੀਂ ਲਵਾਉਣੀ ਤੇਰੀ ਖੁਸ਼ੀ ਹੈ ਨਾ। ਜੇ ਕਾਮਯਾਬ ਕਰਨਾ ਤਾਂ ਆਹ ਜੁਗਾੜ ਕਰਨਾ ਪੈਣਾ, ਫੇਰ ਜਾ ਕੇ ਤੇਰੇ Tractor ਤੇ ਟਰਬੋ ਜਿਹੜੀ ਕਾਮਯਾਬ ਹੋਊਗੀ, ਨਹੀਂ ਤਾਂ ਨਹੀਂ ਚੱਲਣੀ। ਹੁਣ ਤਾਂ ਕਰਕੇ ਹੀ ਇਹਨਾਂ Tractor ਜਿਹੜੇ ਪ੍ਰੋਬਲਮ ਦਿੰਦੇ ਆ ਤੁਹਾਨੂੰ, ਅੱਗੇ ਆ ਕੇ ਚੱਲਦੇ ਨਹੀਂ ਤੁਹਾਡੇ, ਸੀਜ ਹੋ ਜਾਂ ਸੀਜ ਹੋ ਜਾਂਦੇ ਆ, ਪਿਸਟਨ ਸੀਜ ਹੋ ਜਾਂਦੇ ਆ, ਕ੍ਰੈਂਕ ਸੀਜ ਕਰ ਦਿੰਦੇ ਆ, ਕਈ ਵਾਰੀ Tractor ਦੀ ਪਾਵਰ ਘਟ ਜਾਂਦੀ ਆ। ਇਹ ਪ੍ਰੋਬਲਮਾਂ ਤੁਹਾਨੂੰ ਦੇਖਣ ਨੂੰ ਮਿਲਦੀਆਂ, ਜਿਹਦਾ ਕਿ ਮੇਨ ਕਾਰਨ ਤੁਹਾਨੂੰ ਮੈਂ ਦੱਸ ਚੁੱਕਿਆ ਵੀ ਆਹ ਨੰਬਰ ਟਰਬੋ ਚਾਹੀਦੀ ਆ। ਚਲੋ ਨੰਬਰ ਦਾ ਮੈਟਰ ਤੁਹਾਡੇ ਅਕੋਰਡਿੰਗ ਆ, ਉਹਦੇ ਉੱਪਰ ਸਪੈਸ਼ਲ ਡੱਬੇ ਦੇ ਉੱਪਰ ਲਿਖਿਆ ਹੁੰਦਾ ਇੰਨੇ ਪੀਸੀ ਪ੍ਰੈਸ਼ਰ ਹੈ ਦਾ, ਇੰਨੇ ਪੀਸੀ, ਸਾਰਾ ਤੁਸੀਂ ਉਸ ਹਿਸਾਬ ਨਾਲ ਲਾਉਣੀ ਹੈ, ਠੀਕ ਹੈ। ਉਹ ਤੁਹਾਨੂੰ ਸਾਰਾ ਬਾਇਓਡਾਟਾ ਟਰਬੋ ਦੇ ਉੱਪਰ ਹੀ ਲਿਖਿਆ ਹੁੰਦਾ ਹਨਾ। ਬਾਕੀ ਤੁਹਾਨੂੰ ਕਾਮਯਾਬ ਕਰਨ ਲਈ ਉਹਦੇ ਵਿੱਚ ਕੂਲਿੰਗ ਸਿਸਟਮ ਸਭ ਤੋਂ ਵੱਧ ਵਧਾਉਣਾ ਮੇਨ ਜ਼ਰੂਰੀ ਹੁੰਦਾਗਾ, ਫੇਰ ਜਾ ਕੇ ਤੁਹਾਡੇ ਇੰਜਨ ਦੇ ਵਿੱਚ ਟਰਬੋ ਚਾਰਜਰ ਕੰਮ ਕਰਦਾ। ਤੇ ਤੁਹਾਨੂੰ ਇਹ ਵੀ ਦੱਸਤਾ ਵੀ ਕਿਉਂ ਗਰਮ ਹੁੰਦਾ Tractor, ਤੁਹਾਨੂੰ ਸਮਝ ਆਈ ਗਈ ਹੋਣੀ ਹਨਾ। ਤੇ ਬਾਕੀ ਤੁਹਾਡੀ ਆਪਣੀ ਵਰਕਸ਼ਾਪ ਤੇ ਜਿਹੜਾ ਕੰਮ ਆਇਆ ਉਹ ਤੁਹਾਨੂੰ ਦਿਖਾ ਦਈਏ ਤੇ ਫਿਰ ਉਸ ਤੋਂ ਬਾਅਦ ਵੀਡੀਓ ਦੀ ਸਮਾਪਤੀ ਕਰ ਦਿੰਨੇ ਆ। ਜਿਹੜਾ ਤੁਸੀਂ ਇੱਧਰ ਦੇਖ ਰਹੇ ਹੋ Tractor ਆਪਣੇ ਪਿੱਛੇ, ਇਹ ਆਪਣੇ ਕੋਲੇ ਆਇਆ ਵਾਗਾ ਕੁਰੂਕਸ਼ੇਤਰ ਤੋਂ Tractor. ਇਹਦੇ ਵਿੱਚ ਬਾਈ ਜੀ ਨੇ ਜਿਹੜਾ ਮੇਰੇ ਹਿਸਾਬ ਨਾਲ ਤਿੰਨ ਚਾਰ ਮਹੀਨੇ ਪਹਿਲਾਂ, ਜਿਹੜਾ ਤਿੰਨ ਦੋ ਕੁ ਮਹੀਨੇ ਤਾਂ ਆਪਣੇ ਕੋਲੇ ਹੋ ਗਏ, ਡੇਢ ਮਹੀਨਾ ਖੜੇ ਨੂੰ, ਤੇ ਦੋ ਢਾਈ ਮਹੀਨੇ ਪਹਿਲਾਂ ਕੰਮ ਕਰਵਾਇਆ ਸੀ ਸਾਰਾ ਆਲ ਓਵਰ Tractor ਦਾ। ਤੇ ਬਾਈ ਦਾ ਲੱਗਾ ਹੀ ਚਾਰ ਲੱਖ ਪਚਾਸੀ ਹਜ਼ਾਰ ਏਪੀ ਇਸ Tractor ਦੇ ਉੱਪਰ। ਪਰ ਲੇਕਿਨ ਦੁਬਾਰਾ ਫੇਰ ਖੁੱਲਿਆ ਪਿਆਗਾ, ਕਿਉਂਕਿ ਇਸ Tractor ਤੇ ਜਿਹੜੀ ਸਪੈਸ਼ਲ ਵੀਡੀਓ ਆਊਗੀ ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਵੀ ਇਹ ਇੰਜਨ ਇਹ ਕਿਉਂ ਨਹੀਂ ਚੱਲਿਆ। ਬਾਕੀ Tractor ਖੁੱਲ ਗਿਆ, ਗੇਅਰ ਵੀ ਖੁੱਲ ਗਿਆ। ਗੇਅਰ ਇਹਦੇ ਵਿੱਚ ਜਿਹੜਾ ਕਿਸੇ ਨੇ ਬਾਡੀ ਬਦਲੀ ਵੀ ਆ, ਉਹ ਪੁਰਾਣੇ ਮਾਡਲ ਵਾਲਾ ਕੀਤਾ ਹੋਇਆ, ਇਹ ਵੀ ਆਪਾਂ ਗੇਅਰ ਇਹਦਾ ਚੇਂਜ ਕਰਾਂਗੇ, ਨਵੇਂ ਮਾਡਲ 'ਚ ਬਣਾਵਾਂਗੇ ਗੇਅਰ ਨੂੰ ਵੀ ਸਾਰਾ, ਠੀਕ ਹੈ।
ਤੇ ਬਾਕੀ ਇਸ ਤੋਂ ਬਾਅਦ ਜਿਹੜਾ ਵਲੌਗ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਤੁਹਾਨੂੰ ਜਿਹੜਾ ਆਪਣੇ ਕੋਲ ਬਟਾਲੇ ਤੋਂ ਅੱਠ ਸੌ ਪਚਵੰਜਾ ਆਇਆ ਸੀਗਾ ਤੇ ਸੋ ਦੀ ਫਿਟਿੰਗ ਵਗੈਰਾ ਦਾ ਸਾਰਾ ਦੇਖਣ ਨੂੰ ਮਿਲੂਗਾ। ਤੇ ਚਲੋ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ, ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।